2025 ਦੀ ਦੂਜੀ ਤਿਮਾਹੀ ਦੇ ਵਿੱਚ ਗ੍ਰੀਨ ਕਾਰਡ ਅਰਜ਼ੀਆਂ ਦੇ ਵਿੱਚ ਸਭ ਤੋਂ ਵੱਧ ਦੇਰੀ ਦੇਖਣ ਨੂੰ ਮਿਲੀ, ਕਿਉਂਕਿ ਪ੍ਰਕਿਰਿਆ ਦਾ ਸਮਾਂ 1265 ਦਿਨ ਜਾਂ ਫਿਰ 3.4 ਸਾਲ ਤੱਕ ਪਹੁੰਚ ਗਿਆ, ਜਦੋਂ ਕਿ 2016 ਦੇ ਵਿੱਚ ਇਹ ਸਮਾਂ 705 ਦਿਨ ਸੀ। ਇਹ ਅੰਕੜੇ ਥਿੰਕ ਟੈਂਕ ਕੈਟੋ ਇੰਸਟੀਚਿਊਟ ਦੀ ਇੱਕ ਨਵੀਂ ਰਿਪੋਰਟ ਦੇ ਵਿੱਚ ਸਾਹਮਣੇ ਆਏ ਨੇ। ਵਿਸ਼ਲੇਸ਼ਣ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦੇਰੀ ਦਾ ਅੰਕੜਾ ਹੁਣ ਤੱਕ ਦਾ ਸਭ ਤੋਂ ਉੱਚਾ ਹੈ। ਕੈਂਟੋ ਇੰਸਟੀਚਿਊਟ ਦੀ ਰਿਪੋਰਟ ਦੇ ਅਨੁਸਾਰ $2805 ਪ੍ਰੀਮੀਅਮ ਪ੍ਰੋਸੈਸਿੰਗ ਫੀਸ ਅਦਾ ਕਰਨ ਵਾਲੇ ਬਿਨੈਕਾਰਾਂ ਨੂੰ ਵੀ ਸਰਕਾਰ ਦੇ ਰੈਗੂਲੇਟਰੀ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਔਸਤਨ ਲਗਭਗ 2 ਸਾਲ ਉਡੀਕ ਕਰਨੀ ਪੈਂਦੀ ਹੈ। ਨਿਊਜ਼ ਵਿੰਕ ਦੀ ਰਿਪੋਰਟ ਦੇ ਅਨੁਸਾਰ ਇਹ ਉਡੀਕ ਸਮਾਂ ਉਸ ਸਮੇਂ ਤੋਂ ਇਲਾਵਾ ਹੈ ਜਦੋਂ ਬਿਨੈਕਾਰਾਂ ਨੂੰ ਇੱਕ ਕੈਪ ਸਲੋਟ ਪ੍ਰਾਪਤ ਕਰਨ ਦੇ ਲਈ ਉਡੀਕ ਕਰਨੀ ਪੈਂਦੀ ਹੈ। ਸਰਕਾਰ ਦੁਆਰਾ ਦੇਸ਼ ਅਤੇ ਸ਼੍ਰੇਣੀ ਦੁਆਰਾ ਗ੍ਰੀਨ ਕਾਰਡਾਂ ਤੇ ਨਿਰਧਾਰਿਤ ਸੰਖਿਆਤਮਕ ਸੀਮਾਵਾਂ ਦੇ ਆਧਾਰ ਉੱਤੇ ਤੇ ਨਾਲ ਹੀ ਪ੍ਰੋਫਾਈਲਿੰਗ ਦੇ ਮਹੀਨਿਆਂ ਦੇ ਆਧਾਰ ਤੇ, ਜੋ ਅਰਜ਼ੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਵਿਸ਼ਲੇਸ਼ਣ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ 2016 ਤੇ 2025 ਦੇ ਵਿਚਕਾਰ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਹਰ ਪੜਾਅ ਦੇ ਵਿੱਚ ਜ਼ਿਆਦਾ ਸਮਾਂ ਲੱਗ ਗਿਆ ਹੈ। ਉਦਾਹਰਨ ਦੇ ਵਿੱਚ 2016 ਦੇ ਵਿੱਚ ਤਨਖਾਹ ਨਿਰਧਾਰਤ ਕਰਨ ਦੇ ਵਿੱਚ 2.5 ਮਹੀਨੇ ਲੱਗਦੇ ਸਨ, ਪਰ ਹੁਣ ਇਸ ਦੇ ਵਿੱਚ 6.1 ਮਹੀਨੇ ਲੱਗਦੇ ਨੇ। ਇੰਨੀ ਲੰਬੀ ਪ੍ਰਕਿਰਿਆ ਦੇ ਨਾਲ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਲੇਬਰ ਸਰਟੀਫਿਕੇਸ਼ਨ ਪ੍ਰਕਿਰਿਆ ਵਿੱਚੋਂ ਲੰਘ ਰਹੇ 90% ਤੋਂ ਵੱਧ ਮਾਲਕ ਸਪਾਂਸਰਡ ਪ੍ਰਵਾਸੀਆਂ ਨੂੰ ਮਾਲਕ ਸਪਾਂਸਰਸ਼ਿਪ ਪ੍ਰਾਪਤ ਕਰਨ ਦੇ ਲਈ ਪਹਿਲਾਂ ਹੀ ਸੰਯੁਕਤ ਰਾਜ ਅਮਰੀਕਾ ਵਿੱਚ ਹੋਣਾ ਚਾਹੀਦਾ ਹੈ। ਕੈਟੋ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦੇਰੀ ਕਰਮਚਾਰੀਆਂ ਦੇ ਲਈ ਗ੍ਰੀਨ ਕਾਰਡ ਤੱਕ ਪਹੁੰਚਣ ਤੋਂ ਪਹਿਲਾਂ H-1B ਜਾਂ ਹੋਰ ਅਸਥਾਈ ਵਰਕ ਵੀਜ਼ਾ ਦੀ ਵਰਤੋਂ ਕਰਨ ਦੀ ਇੱਕ ਅਸਲ ਲੋੜ ਬਣਾਉਂਦੀ ਹੈ। ਜਦੋਂ ਦੂਜੇ ਦੇਸ਼ ਸਾਲਾਂ ਦੇ ਵਿੱਚ ਨਹੀਂ, ਸਗੋਂ ਕੁਝ ਹਫ਼ਤਿਆਂ ਜਾਂ ਮਹੀਨਿਆਂ ਦੇ ਵਿੱਚ ਗ੍ਰੀਨ ਕਾਰਡ ਦੇਣਗੇ, ਤਾਂ ਅਮਰੀਕਾ ਵਿਸ਼ਵ ਵਿਆਪੀ ਪ੍ਰਤਿਭਾ ਮੁਕਾਬਲੇ ਤੋਂ ਹਾਰ ਜਾਵੇਗਾ। ਹੁਣ ਸਮਾਂ ਆ ਗਿਆ ਹੈ ਕਿ ਅਮਰੀਕੀ ਸਰਕਾਰ ਆਪਣੀ ਕਾਨੂੰਨੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬੁਨਿਆਦੀ ਤੌਰ ਤੇ ਸੁਚਾਰੂ ਬਣਾਏ ਅਤੇ ਬੇਲੋੜੀਆਂ ਬੋਝਲ ਪ੍ਰਕਿਰਿਆ ਨੂੰ ਖਤਮ ਕਰੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਗ੍ਰੀਨ ਕਾਰਡ ਪ੍ਰਕਿਰਿਆ ਦੇ ਕੁਝ ਕਦਮ ਪੂਰੀ ਤਰ੍ਹਾਂ ਬੇਲੋੜੇ ਨੇ। ਗ੍ਰੀਨ ਕਾਰਡ ਵਾਲੇ ਕਰਮਚਾਰੀ ਤਨਖਾਹ ਦੇ ਲਈ ਨਿਰਪੱਖਤਾ ਦੇ ਨਾਲ ਗੱਲਬਾਤ ਕਰ ਸਕਦੇ ਨੇ, ਕਿਉਂਕਿ ਉਹ ਕਿਸੇ ਹੋਰ ਮਾਲਕ ਨੂੰ ਲੱਭਣ ਦੇ ਲਈ ਜਾ ਸਕਦੇ ਨੇ। ਅਮਰੀਕੀ ਕਰਮਚਾਰੀਆਂ ਦੀ ਭਰਤੀ ਦੀ ਲੋੜ ਦਾ ਕੋਈ ਕਾਰਨ ਨਹੀਂ ਹੈ, ਕਿਉਂਕਿ ਪ੍ਰਵਾਸੀ ਕਾਮੇ ਅਰਥ ਵਿਵਸਥਾ ਦੇ ਵਿੱਚ ਕਿਤੇ ਹੋਰ ਅਮਰੀਕੀ ਕਰਮਚਾਰੀਆਂ ਦੇ ਲਈ ਬਰਾਬਰ ਦੀ ਮੰਗ ਪੈਦਾ ਕਰਦੇ ਨੇ। ਮਾਲਕ ਇੱਕ ਕਰਮਚਾਰੀ ਦੀ ਯੋਗਤਾ ਦਾ ਨਿਰਣਾ ਇੱਕ ਸਰਕਾਰੀ ਸੰਸਥਾ ਦੇ ਨਾਲੋਂ ਬਿਹਤਰ ਢੰਗ ਦੇ ਨਾਲ ਕਰ ਸਕਦਾ ਹੈ। ਵਿਦੇਸ਼ਾਂ ਦੇ ਵਿੱਚ ਸਕਰੀਨਿੰਗ ਕੀਤੇ ਗਏ ਅਤੇ ਸਾਲਾਂ ਤੋਂ ਸੰਯੁਕਤ ਰਾਜ ਦੇ ਵਿੱਚ ਰਹਿ ਰਹੇ ਕਰਮਚਾਰੀਆਂ ਦੀ ਸਿਹਤ ਜਾਂਚ ਅਤੇ ਪਿਛੋਕੜ ਜਾਂਚ ਦੀ ਲੋੜ ਕਰਨਾ ਵੀ ਓਨਾ ਹੀ ਬੇਤੁਕ ਹੈ।
2025 ਦੀ ਦੂਜੀ ਤਿਮਾਹੀ ਦੇ ਵਿੱਚ ਗ੍ਰੀਨ ਕਾਰਡ ਅਰਜ਼ੀਆਂ ਦੇ ਵਿੱਚ ਸਭ ਤੋਂ ਵੱਧ ਦੇਰੀ ਦੇਖਣ ਨੂੰ ਮਿਲੀ, ਕਿਉਂਕਿ ਪ੍ਰਕਿਰਿਆ ਦਾ ਸਮਾਂ 1265 ਦਿਨ ਜਾਂ ਫਿਰ 3.4 ਸਾਲ ਤੱਕ ਪਹੁੰਚ ਗਿਆ, ਜਦੋਂ ਕਿ 2016 ਦੇ ਵਿੱਚ ਇਹ ਸਮਾਂ 705 ਦਿਨ ਸੀ। ਇਹ ਅੰਕੜੇ ਥਿੰਕ ਟੈਂਕ ਕੈਟੋ ਇੰਸਟੀਚਿਊਟ ਦੀ ਇੱਕ ਨਵੀਂ ਰਿਪੋਰਟ ਦੇ ਵਿੱਚ ਸਾਹਮਣੇ ਆਏ ਨੇ। ਵਿਸ਼ਲੇਸ਼ਣ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦੇਰੀ ਦਾ ਅੰਕੜਾ ਹੁਣ ਤੱਕ ਦਾ ਸਭ ਤੋਂ ਉੱਚਾ ਹੈ। ਕੈਂਟੋ ਇੰਸਟੀਚਿਊਟ ਦੀ ਰਿਪੋਰਟ ਦੇ ਅਨੁਸਾਰ $2805 ਪ੍ਰੀਮੀਅਮ ਪ੍ਰੋਸੈਸਿੰਗ ਫੀਸ ਅਦਾ ਕਰਨ ਵਾਲੇ ਬਿਨੈਕਾਰਾਂ ਨੂੰ ਵੀ ਸਰਕਾਰ ਦੇ ਰੈਗੂਲੇਟਰੀ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਔਸਤਨ ਲਗਭਗ 2 ਸਾਲ ਉਡੀਕ ਕਰਨੀ ਪੈਂਦੀ ਹੈ। ਨਿਊਜ਼ ਵਿੰਗ ਦੀ ਰਿਪੋਰਟ ਦੇ ਅਨੁਸਾਰ ਇਹ ਉਡੀਕ ਸਮਾਂ ਉਸ ਸਮੇਂ ਤੋਂ ਇਲਾਵਾ ਹੈ ਜਦੋਂ ਬਿਨੈਕਾਰਾਂ ਨੂੰ ਇੱਕ ਕੈਪ ਸਲੋਟ ਪ੍ਰਾਪਤ ਕਰਨ ਦੇ ਲਈ ਉਡੀਕ ਕਰਨੀ ਪੈਂਦੀ ਹੈ। ਸਰਕਾਰ ਦੁਆਰਾ ਦੇਸ਼ ਅਤੇ ਸ਼੍ਰੇਣੀ ਦੁਆਰਾ ਗ੍ਰੀਨ ਕਾਰਡਾਂ ਤੇ ਨਿਰਧਾਰਿਤ ਸੰਖਿਆਤਮਕ ਸੀਮਾਵਾਂ ਦੇ ਆਧਾਰ ਉੱਤੇ ਤੇ ਨਾਲ ਹੀ ਪ੍ਰੋਫਾਈਲਿੰਗ ਦੇ ਮਹੀਨਿਆਂ ਦੇ ਆਧਾਰ ਤੇ, ਜੋ ਅਰਜ਼ੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਵਿਸ਼ਲੇਸ਼ਣ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ 2016 ਤੇ 2025 ਦੇ ਵਿਚਕਾਰ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਹਰ ਪੜਾਅ ਦੇ ਵਿੱਚ ਜ਼ਿਆਦਾ ਸਮਾਂ ਲੱਗ ਗਿਆ ਹੈ। ਉਦਾਹਰਨ ਦੇ ਵਿੱਚ 2016 ਦੇ ਵਿੱਚ ਤਨਖਾਹ ਨਿਰਧਾਰਤ ਕਰਨ ਦੇ ਵਿੱਚ 2.5 ਮਹੀਨੇ ਲੱਗਦੇ ਸਨ, ਪਰ ਹੁਣ ਇਸ ਦੇ ਵਿੱਚ 6.1 ਮਹੀਨੇ ਲੱਗਦੇ ਨੇ। ਇੰਨੀ ਲੰਬੀ ਪ੍ਰਕਿਰਿਆ ਦੇ ਨਾਲ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਲੇਬਰ ਸਰਟੀਫਿਕੇਸ਼ਨ ਪ੍ਰਕਿਰਿਆ ਵਿੱਚੋਂ ਲੰਘ ਰਹੇ 90% ਤੋਂ ਵੱਧ ਮਾਲਕ ਸਪਾਂਸਰਡ ਪ੍ਰਵਾਸੀਆਂ ਨੂੰ ਮਾਲਕ ਸਪਾਂਸਰਸ਼ਿਪ ਪ੍ਰਾਪਤ ਕਰਨ ਦੇ ਲਈ ਪਹਿਲਾਂ ਹੀ ਸੰਯੁਕਤ ਰਾਜ ਅਮਰੀਕਾ ਵਿੱਚ ਹੋਣਾ ਚਾਹੀਦਾ ਹੈ। ਕੈਟੋ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦੇਰੀ ਕਰਮਚਾਰੀਆਂ ਦੇ ਲਈ ਗ੍ਰੀਨ ਕਾਰਡ ਤੱਕ ਪਹੁੰਚਣ ਤੋਂ ਪਹਿਲਾਂ H-1B ਜਾਂ ਹੋਰ ਅਸਥਾਈ ਵਰਕ ਵੀਜ਼ਾ ਦੀ ਵਰਤੋਂ ਕਰਨ ਦੀ ਇੱਕ ਅਸਲ ਲੋੜ ਬਣਾਉਂਦੀ ਹੈ। ਜਦੋਂ ਦੂਜੇ ਦੇਸ਼ ਸਾਲਾਂ ਦੇ ਵਿੱਚ ਨਹੀਂ, ਸਗੋਂ ਕੁਝ ਹਫ਼ਤਿਆਂ ਜਾਂ ਮਹੀਨਿਆਂ ਦੇ ਵਿੱਚ ਗ੍ਰੀਨ ਕਾਰਡ ਦੇਣਗੇ, ਤਾਂ ਅਮਰੀਕਾ ਵਿਸ਼ਵ ਵਿਆਪੀ ਪ੍ਰਤਿਭਾ ਮੁਕਾਬਲੇ ਤੋਂ ਹਾਰ ਜਾਵੇਗਾ। ਹੁਣ ਸਮਾਂ ਆ ਗਿਆ ਹੈ ਕਿ ਅਮਰੀਕੀ ਸਰਕਾਰ ਆਪਣੀ ਕਾਨੂੰਨੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬੁਨਿਆਦੀ ਤੌਰ ਤੇ ਸੁਚਾਰੂ ਬਣਾਏ ਅਤੇ ਬੇਲੋੜੀਆਂ ਬੋਝਲ ਪ੍ਰਕਿਰਿਆ ਨੂੰ ਖਤਮ ਕਰੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਗ੍ਰੀਨ ਕਾਰਡ ਪ੍ਰਕਿਰਿਆ ਦੇ ਕੁਝ ਕਦਮ ਪੂਰੀ ਤਰ੍ਹਾਂ ਬੇਲੋੜੇ ਨੇ। ਗ੍ਰੀਨ ਕਾਰਡ ਵਾਲੇ ਕਰਮਚਾਰੀ ਤਨਖਾਹ ਦੇ ਲਈ ਨਿਰਪੱਖਤਾ ਦੇ ਨਾਲ ਗੱਲਬਾਤ ਕਰ ਸਕਦੇ ਨੇ, ਕਿਉਂਕਿ ਉਹ ਕਿਸੇ ਹੋਰ ਮਾਲਕ ਨੂੰ ਲੱਭਣ ਦੇ ਲਈ ਜਾ ਸਕਦੇ ਨੇ। ਅਮਰੀਕੀ ਕਰਮਚਾਰੀਆਂ ਦੀ ਭਰਤੀ ਦੀ ਲੋੜ ਦਾ ਕੋਈ ਕਾਰਨ ਨਹੀਂ ਹੈ, ਕਿਉਂਕਿ ਪ੍ਰਵਾਸੀ ਕਾਮੇ ਅਰਥ ਵਿਵਸਥਾ ਦੇ ਵਿੱਚ ਕਿਤੇ ਹੋਰ ਅਮਰੀਕੀ ਕਰਮਚਾਰੀਆਂ ਦੇ ਲਈ ਬਰਾਬਰ ਦੀ ਮੰਗ ਪੈਦਾ ਕਰਦੇ ਨੇ। ਮਾਲਕ ਇੱਕ ਕਰਮਚਾਰੀ ਦੀ ਯੋਗਤਾ ਦਾ ਨਿਰਣਾ ਇੱਕ ਸਰਕਾਰੀ ਸੰਸਥਾ ਦੇ ਨਾਲੋਂ ਬਿਹਤਰ ਢੰਗ ਦੇ ਨਾਲ ਕਰ ਸਕਦਾ ਹੈ। ਵਿਦੇਸ਼ਾਂ ਦੇ ਵਿੱਚ ਸਕਰੀਨਿੰਗ ਕੀਤੇ ਗਏ ਅਤੇ ਸਾਲਾਂ ਤੋਂ ਸੰਯੁਕਤ ਰਾਜ ਦੇ ਵਿੱਚ ਰਹਿ ਰਹੇ ਕਰਮਚਾਰੀਆਂ ਦੀ ਸਿਹਤ ਜਾਂਚ ਅਤੇ ਪਿਛੋਕੜ ਜਾਂਚ ਦੀ ਲੋੜ ਕਰਨਾ ਵੀ ਓਨਾ ਹੀ ਬੇਤੁਕ ਹੈ।